5500 ਦੀ ਦੇ। ਪਾ ਖੁਸ਼ ਹੋ ਕੇ। ਪਾ, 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 ਪਾ।
ਨਹੀਂ ਹੁੰਦੀ।
ਓ ਪਾ ਲਾ ਯਾਰ।
15 ਕਿਲੋ ਦਾ ਗੋਸ਼ਤ ਹੀ ਆ ਵਿੱਚ ਇਹਦੇ। ਕਿੱਥੇ ਨੂੰ ਵਜਨ?
6 ਦੀ ਫਾੜੀ।
ਕਿੱਥੇ ਸੇ?
ਕਿੰਨੇ ਦੀ ਦਿੰਦਾ? ਹਾਂ ਨਾ, ਹਾਂ ਨਾ।
11 ਆਖਿਆ।
ਓ ਚੱਲ ਪਰੇ। ਓ ਲੈ।
ਨਹੀਂ, ਇੱਕ ਮਿੰਟ।
ਮਾਰੂ ਇੱਕ ਨਾਲ ਹੀ। ਬਾਈ ਚੱਲ ਪਰੇ। ਮੰਨਦਾ ਨਹੀਂ, ਕਰਦਾ ਨਹੀਂ ਯਾਰ, ਪੱਠ ਚੰਗੀ। ਦੇ ਪੈਸੇ ਹੋਏ ਤੇ ਨਾ। ਅਸੀਂ ਲੈ ਚੱਲੇ ਜਾ ਥਾਣੇ ਫੜਾ ਦੇ ਜਿਹੜਾ ਕੁਝ ਕਰਨਾ ਕਰ। ਆ ਜਾ ਜੀ। ਆ ਵੀ ਪੱਟੋ ਮੂੰਹ ਅਗਲੀ ਦਾ ਵੀ।
ਇਹ ਦੋ ਦੰਦ।
ਦੋ ਦੰਦ ਆ ਜੀ। ਚੰਗੀਆਂ ਪੱਠਾਂ ਦੋਨੇ। ਪਰਲੀ ਦਾ?
ਉਹਦਾ 11।
ਜਾਇਜ਼ ਕਰ ਲੈ। ਇਹ ਵੀ ਬਾਈ ਆਇਆ ਵਿਚਾਰਾ।
ਦੋਨੇ ਲੈਣੀਆਂ, ਜੋੜਾ ਲਓ ਯਾਰ।
ਉਰੇ ਆਓ ਜੀ, ਉਰੇ ਆਓ ਮਾਸਟਰ ਜੀ। 5500 ਦੀ ਦੇ। ਪਾ ਖੁਸ਼ ਹੋ ਕੇ। ਪਾ, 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 ਪਾ। ਕਿੰਨੇ ਦੀ ਪਾਉਣਾ? ਹਾਂ ਨਾ।
ਪੱਕੇ ਰੁਪਏ ਲਾ।
11.5 ਕੇ ਤੈਨੂੰ 11 ਦੀ ਪਾਉਣਾ।
6000 ਦੀ ਹੋ ਗਈ, ਪਾ।
ਨਹੀਂ ਹੁੰਦੀ।
ਓ ਪਾ ਲਾ। ਓ ਪਾ ਲਾ ਖੁਸ਼ ਹੋ ਕੇ ਚਾਚਾ ਯਾਰ, ਵੇਖੀ ਜਾਂਦਾ ਪੱਠਾਂ ਯਾਰ। ਪਾ ਲਾ ਖੁਸ਼ ਹੋ ਕੇ।
ਮੁੱਲ ਤੂੰ ਤਾਂ।
ਛੱਡ ਤੂੰ।
ਵਜਨ ਵੀ ਨੀ ਮੁੱਲ।
ਮੁਲਾਜ਼ਮ ਬੰਦਾ, ਪੱਲ ਨਹੀਂ ਆਉਣੀ ਕਿਹੜਾ ਵੀ, ਛੱਡ ਦੇ।
ਹਾਂ, ਵਜਨ ਮੁੱਲ ਲਾਇਆਗਾ।
ਪਾ ਲਾ ਖੁਸ਼।
ਵਜਨ ਹੀ ਵੇਖ।
ਠੀਕ ਆ ਪੁਲਸੀਆ।
15 ਕਿਲੋ ਦਾ ਮੀਟ ਹੀ ਆ।
ਹੈਂ? 6 ਦੀ ਕਰਤੀ।
ਮੀਟ ਹੀ ਆ।
ਜਾ ਹੋ ਗਈ।
ਨਹੀਂ ਹੁੰਦੀ।
ਓ ਪਾ ਲਾ ਯਾਰ।
15 ਕਿਲੋ ਦਾ ਗੋਸ਼ਤ ਹੀ ਆ ਵਿੱਚ ਇਹਦੇ। ਕਿੱਥੇ ਤੂੰ ਵਜਨ ਮੁੱਲ ਵੀ ਨਹੀਂ ਲਾਉਂਦਾ, ਕਾਟੂ ਵਾਲਾ ਵੀ ਨਹੀਂ ਲਾਉਂਦਾ ਹਿਸਾਬ।
ਪਰ ਅਸੀਂ ਕਿਹੜਾ ਵੱਢਣੀ ਰੱਖਣੀ ਆ।
ਹਾਂ, ਰੱਖਣ ਦੇ ਮੁੱਲ ਚ ਹੀ ਬੋਲ।
ਕਰਦੇ ਆ ਜਾਇਜ਼। ਬਾਈ ਜੀ।
ਡੰਗਰ ਮਾੜਾ ਹੋਵੇ ਨਾ, ਅਸੀਂ ਜਮਾਂ ਨਹੀਂ ਦਿੰਦੇ।
ਉਰੇ ਆ ਜਾਓ, ਰਾਇ ਤੋਂ ਬਿਨਾਂ ਨਹੀਂ ਕਰਦਾ ਇਹ। ਰਾਇ 6 ਦੀ ਫਾੜੀ ਆ।
ਕਿੱਥੇ ਸੇ?
ਕਿੰਨੇ ਦੀ ਦਿੰਦਾ? ਹਾਂ ਨਾ, ਹਾਂ ਨਾ।
11 ਆਖਿਆ, ਲਿਜਾਣੀਆਂ ਤਾਂ ਪੂਰੇ 10 ਦੀ ਦੂੰਗਾ।
ਹਾਂ ਨਾ ਕਹਿ, 6.5 ਦੀ ਹੋ ਗਈ। ਪਾ ਲਾ, ਪਾ ਲਾ ਗੋਪੀ ਓਏ।
ਨਹੀਂ ਹੁੰਦੀ।
ਓਏ ਪਾ ਲਾ ਓਏ।
ਨਹੀਂ ਹੁੰਦੀ ਜੱਗੀ।
ਲੈ ਯਾਰ, ਹੁਣ ਮਾਰੀ ਜਾਂਦਾ।
ਮੀਟ ਹੀ ਆ। 500 ਦੇ ਹਿਸਾਬ ਨਾਲ ਲਾਈਏ, 75 ਦਾ ਉਹੀ ਬਣਦਾਗਾ।
ਇਹਨਾਂ ਕਿਹੜੇ ਵੱਢਣ?
ਲੈ ਇਹ ਤੋਂ ਵੱਧ ਅਸੀਂ ਤੈਨੂੰ 5 ਰੁਪਈਏ ਨਹੀਂ ਦੇਣੇ, ਛੱਡ ਦੇ ਪੱਠ, ਛੱਡ ਦੇ। ਹੁਣ ਨਾ ਮਗਰ ਆਈਂ, ਰੇਟ ਰੇਟ ਕਰਕੇ ਨਾ ਦਿਆ ਕਰ, ਸੌਦਾ ਦਿਆ ਕਰ, ਖੁਸ਼ ਹੋ ਕੇ ਅਗਲੇ ਨੂੰ ਵਾਧਾ ਕਰੇ।
ਪੱਕੇ ਪਏ।
ਪੂਰੇ 7000 ਦੀ ਹੋ ਗਈ ਆ, ਛੱਡ, ਜਾ ਫੜ। ਓ ਚੱਲ ਪਰੇ, ਓ ਲੈ।
ਨਹੀਂ, ਇੱਕ ਮਿੰਟ।
ਮਾਰੂ ਇੱਕ ਨਾਲ ਹੀ। ਜਾ ਹੋ ਗਈ, 7000 ਦੀ ਹੋ ਗਈ। ਤੂੰ ਵਢਾਉਣੀ ਆ ਪਾਪੀਆਂ ਤੂੰ। ਜਾ ਪਰੇ ਹੋ ਜਾ ਫਿਰ।
ਇੰਨੇ ਦੀ ਨਹੀਂ ਹੋਣੀ।
ਜਾ ਹੋ ਗਈ 7000 ਦੀ। ਪੈਸੇ ਦਿਓ ਜੀ।
ਮਹਿੰਗੀ ਪਈ ਆ ਮੈਨੂੰ, 10 ਦੀ ਆਖਿਆ ਤੈਨੂੰ ਮੈਂ।
ਉਹ ਤੂੰ ਪਰੇ ਲੰਘ ਜਾ, ਪਰੇ ਮੇਰੇ ਅੱਖਾਂ ਅੱਗੋਂ ਦੂਰ ਹੋ ਜਾ।
ਇਹ ਕੁਛ ਮਰਜ਼ੀ ਮੰਗੀ ਜਾਵੇ, 9 ਦੀ ਲੈ ਜਾ ਯਾਰ।
ਨਹੀਂ, ਸੱਤ ਦੇਣਾ ਹੀ।
ਨਹੀਂ ਯਾਰ, ਇਹ ਤੋਂ ਵੱਧ।
ਚੱਲ ਬਾਈ, ਰਹਿਣ ਦੇ ਫਿਰ ਯਾਰ, ਖੀਰੀ ਪਾਟਾ ਕਿਹੜਾ ਉਹ ਨਾ।
ਬਾਈ ਨੇ
ਲਿਖਾਈ ਬਾਈ ਕਰਾ ਦੀਂ ਯਾਰ, ਕੁਛ ਨਹੀਂ ਹੁੰਦਾ, 200 ਨਾ। ਜਾ ਲਿਆ ਦੇ ਪੈਸੇ।
ਨਹੀਂ, ਨਹੀਂ,
ਲਿਖਾਈ ਬਾਈ ਕਰਾ। ਚੱਲ ਪਰੇ। ਮੰਨਦਾ ਨਹੀਂ, ਕਰਦਾ ਨਹੀਂ ਯਾਰ, ਪੱਠ ਚੰਗੀ। ਦੇ ਪੈਸੇ ਹੋਏ ਤੇ ਨਾ ਬਾਈ ਬਲਦੇਵ। ਹੋ ਗਈ ਗੱਲ।
ਉਹ ਬਾਈ, ਇਹ ਗੱਲ ਡੰਗਰ ਮਾੜਾ ਹੋਵੇ।
ਆਪਾਂ ਲਿਖਾਈ ਦੇਣੀ ਆ, ਦੇ ਦਿਆਂਗੇ, ਲਿਆ 7000 ਦੇ, 7 ਦੇ ਦੇ।
ਨਹੀਂ, 7 ਦੀ ਜੋ ਪਿਓ
ਤੇਰਾ ਵੀ ਮਾਨ ਕਰਦੇ, ਕਿੱਥੋਂ ਸੱਦ ਕੇ ਲਿਆਉਂਦੇ ਤੈਨੂੰ?
ਪੱਕਾ ਦਲਾਲ ਆ ਤਾਂ ਇੱਜ਼ਤ, ਮੈਂ ਇੰਨਾ ਚਿਰ ਨਹੀਂ ਖੜਦਾ ਹੁੰਦਾ, ਤੈਨੂੰ ਪਤਾ। 7 ਆਓ ਜੀ।
ਨਹੀਂ ਹੋਣੀ ਇੰਨੇ ਦੀ ਜੱਗੀ।
ਬਾਬਾ ਜੀ ਗਿਣੋ।
ਉਹ ਜਾਇਜ਼ ਲਾ, ਜਾਇਜ਼।
ਆ ਫੜੋ ਸੀ।
ਸਾਨੂੰ ਲੜਾ ਨਾ, ਨਹੀਂ ਸਾਨੂੰ ਲੜਾ ਨਾ ਸਿਰ ਬੱਗਾ ਤੈਨੂੰ।
ਬਾਈ ਅੱਜ ਮੁਕਾਬਲੇ ਸਖਤ ਆ, ਉਹਨਾਂ ਨੂੰ ਬੱਕਰੀਆਂ ਦਵਾਈਆਂ, ਬੱਕਰੀਆਂ ਬਹੁਤ ਚੰਗੀਆਂ, ਪੱਠਾ ਤਾਂ ਦੇ ਦੇ।
ਪੱਠਾ ਹੀ ਮਾੜੀਆਂ।
मालूम है, चल जो कदू चाहे 6000 की दे, चल तुमको मालूम बहन की लंडी 14 किलो गोश्त है, कितने की बने?
ਹਾਂ।
ਹਾਂ।
ਬਾਈ ਹੋ 14 किलो गोश्त।
ਸੱਤ ਨਹੀਂ, 14। ਸੱਤ।
14।
ਅੱਜ ਕਿੰਨੇ ਹੋ ਗਏ?
कहाँ जाए श्री खड़ा हो गए, कहाँ जाए?
ਉਹ ਚੱਲ ਕੋਈ ਨਹੀਂ, ਕੋਈ ਨਹੀਂ ਯਾਰ।
ਉਹਨਾਂ ਨੂੰ ਗੋਸ਼ਤ ਹੀ ਵੇਚ ਲੈਂਦੇ ਫਿਰ ਆਪਾਂ ਹੋਰ ਵੇਖ ਲੈਂਦੇ, ਰਹਿਣ ਦੇ ਯਾਰ।
ਇੱਕ, ਦੋ, ਤਿੰਨ, ਉਹ ਖੜ ਜਾ ਯਾਰ।
ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ। ਕਾਰੀ ਕਰਦੇ ਆਪਾਂ ਯਾਰ।
ਤਿੰਨ ਹੋ ਗਏ। ਚਾਰ, ਪੰਜ,
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ
चलो बाकी जान बची है।
ਛੇ, 6.5 ਆ ਬਈ ਕਿ ਸੱਤ? ਹਾਂ, ਸੱਤ।
ਨਹੀਂ ਹੋਣੀ, ਨਹੀਂ।
ਕਿਉਂ ਨਹੀਂ ਹੋਣੀ ਹੋਰ ਕਿੱਥੇ?
ਨਹੀਂ ਯਾਰ, ਮਹਿੰਗੀ ਪਈ ਆ ਪੱਠ।
ਓਏ ਬੰਨ ਉਹਨੂੰ, ਪਪੂਲਰ ਨਾ ਬੰਨ ਇੱਥੇ।
ਕੋਈ ਨਹੀਂ।
ਹਾਂ, 7000 ਦੀ ਕਰਤੀ ਗੱਲ, ਲਿਖਾਈ ਬਾਈ ਕਰਾਊਗਾ ਨਾਲ।
ਯਾਰ।
ਨਹੀਂ ਨਹੀਂ ਯਾਰ।
ਉਹ ਨਹੀਂ, ਮੈਂ ਤਾਂ
ਹਾਂ, ਜਾ ਹੋ ਗਈ।
ਮੈਂ ਨੌ ਆਤਾ।
ਨਹੀਂ ਬਾਈ ਦਿੱਤਾ।
ਨਹੀਂ, ਇੱਕ ਮਿੰਟ, ਉਹ ਕੁਛ ਨਹੀਂ।
ਉਹ ਜ਼ਬਾਨ ਗੰਦੀ ਕਰਨ ਦਾ ਕੋਈ ਸਵਾਦ ਹੈਗਾ ਫਿਰ ਗੱਲ ਦਾ?
ਨਹੀਂ ਯਾਰ ਜੱਗੀ ਯਾਰ।
ਪਰ ਪੱਕੀ ਯਾਰ ਗੱਲ ਹੋਈ।
ਹੁੰਦਾ ਤੈਨੂੰ ਮੈਂ ਕਹਿ
ਆਏਗਾ ਗੁਰੂ ਬੱਕਰੀ ਹੈ ਤੇਰੇ ਮਾਂ।
ਯਾਰ ਇੱਕ ਮਿੰਟ, ਮੇਰੀ ਗੱਲ ਸੁਣ।
ਤੈਨੂੰ ਖੁਸ਼ ਹੋ ਕੇ ਬੱਕਰੀ।
1300 ਹੀ ਰਹਿ ਗਏ ਇਹਦੇ ਤੇ, ਦੋ ਹੋ ਗਏ। 13 ਹੀ ਰਹਿ ਗਏ ਇਹਦੇ ਤੇ।
ਕਰਾਂਗੇ ਕੀ ਦਾ ਉਹ ਦੋ ਚੱਕ ਲਾਂਗੇ ਹੀ ਹੁਣੇ ਹੀ, ਵਹਿਮ ਨਾ ਕਰ ਲਓ।
ਇੱਕ ਮਿੰਟ ਜੀ।
ਜਾਇਜ਼ ਕਰ।
ਪਾ ਲਓ ਖੁਸ਼ ਹੋ।
ਨਜਾਇਜ਼ ਨਾ ਕਰ, ਜਿਵੇਂ ਤੈਨੂੰ ਆਖਿਆ ਜੀ।
ਉਰੇ ਆਈ ਵੀਰ, ਓਏ।
ਉਹ ਨਹੀਂ, ਛੱਡ ਪਰਾਂ ਯਾਰ।
ਯਾਰ ਅਸੀਂ ਤਾਂ
ਰਹਿਣ ਦੇ ਯਾਰ। ਨਹੀਂ ਲੈਣੀ, ਵੇਚ ਲੈਣ ਦੇ, ਮੀਟ ਵੇਚ ਲੈਣ ਦੇ।
ਨਹੀਂ, ਮੀਟ ਕਿਉਂ ਵੇਚਣਾ ਯਾਰ?
ਮੀਟ ਵੀ ਅਸੀਂ
ਕਹਿੰਦਾ ਹੀ ਹੁੰਦਾ ਹੀ ਅਗਲਾ, ਤੁਸੀਂ ਕਿਹੜਾ ਤੁਹਾਨੂੰ, ਤੁਸੀਂ ਕਹਿੰਦੇ ਮੈਨੂੰ ਘੱਟ ਮਿਲ ਜੇ, ਵੇਚਣ ਵਾਲਾ ਕਹਿੰਦਾ ਮੈਨੂੰ।
ਉਹ ਨਹੀਂ ਨਹੀਂ।
ਇੱਕ ਮਿੰਟ, ਮੈਂ ਖੁਸ਼ ਹੋ ਕੇ ਦਿੰਦਾ ਤੈਨੂੰ।
ਯਾਰ ਅਸੀਂ ਲੈ ਚੱਲੇ ਜਾ ਥਾਣੇ ਫੜਾ ਦੇ, ਜਿਹੜਾ ਕੋਈ ਕਰਨਾ ਕਰ ਦੇ। ਆ ਜਾ ਯਾਰ। ਉਹ ਲਿਖਾਈ ਉਹ ਕਰਾ, ਪਰੇ ਹੋ ਜਾ, ਮੈਥੋਂ ਜੜਾਂ ਤੜਾ ਲੇਗਾ। ਜਾ ਪਰੇ ਹੋ ਜਾ।
ਜਮਾ ਇੱਕ ਸਾਵੇਂ ਵੀ ਨਹੀਂ।
ਚਾਚਾ ਯਾਰ ਮਾਨਤਾ ਦੀ ਪਾਲਾ ਖੁਸ਼ ਹੋ ਕੇ।
ਕੀ ਆਖਿਆ ਸੀ ਤੈਨੂੰ?
ਹਾਂ।
8.5।
ਬਾਈ ਮੰਨ ਜਾ, ਲਿਖਾਈ ਉਹ ਕਰਾਈ ਜਾਂਦੇ ਆ, ਖੁਸ਼ ਹੋ ਕੇ
ਲਿਖਾਈ ਮੈਂ ਕਰਾ ਦੂੰਗਾ।
ਐਂ ਕਰ, ਲਿਖਾਈ ਇਹ ਕਰਾ ਦੂਗਾ ਫਿਰ ਉਵੇਂ ਕਰ।
ਹਾਂ।
ਲਿਖਾਈ ਇਹ ਕਰਾ ਦੂਗਾ।
7500 ਲੈ, ਲਿਖਾਈ ਤੂੰ ਕਰਾ ਦੇ। ਜਾਂ ਲਿਖਾਈ ਇਹ ਤੂੰ ਕਰਾਵਣ ਦੇ, 200 ਇਹ ਦਊਗਾ ਲਿਖਾਈ।
ਉਹ ਫੜਾ ਦੇ, ਕੋਈ ਨਹੀਂ ਯਾਰ।
ਚੱਲ ਹੋ ਗਈ ਯਾਰ, ਲਿਖਾਈ ਨਾਲ ਹੋ ਆ ਲਿਖਾਈ ਬਾਈ ਕਰਾ ਦੇ।
ਕੋਈ ਗੱਲ ਨਹੀਂ।
ਪਾਲਾ ਯਾਰ।
ਉਹ ਯਾਰ ਇੰਨੇ ਦੀ ਹੁੰਦੀ ਨਹੀਂ, ਪੱਲਿਓਂ ਪੈਂਦੇ ਸਾਨੂੰ। ਮੈਂ ਤੈਨੂੰ ਕੱਲ ਕੀ ਆਖਿਆ ਸੀਗਾ? ਸਾਨੂੰ ਵੀ ਪਤਾ ਅਗਲੇ ਵੀ ਸਾਡੇ ਕਿਹੜੇ ਕਰੀਏ।
ਬਾਈ ਯਾਰ ਸਾਰਾ ਝਗੜਾ ਹੀ ਮੁਕਾਉਣਾ ਮੈਂ ਉਹਦੇ ਕੋਲ।
ਬਾਈ ਯਾਰ ਮੈਂ ਖੁਸ਼ ਹੋ ਕੇ ਮੈਂ ਤੈਨੂੰ ਆਖਿਆ ਮੈਂ
ਸੌਦਾ 7200 ਲੈ ਲਈ, ਲਿਖਾਈ ਆਪ ਦੋ ਆਪਦੀ ਆ, ਜਾ ਭੱਜ ਜਾ, ਜਾ ਹੋ ਗਈ ਯਾਰ, ਜਾ ਜਾ ਗੋਪੀਆ, ਓ ਯਾਰ, ਓ ਜਾ ਯਾਰ, ਦੇ ਬਾਈ 200 ਰੁਪਇਆ ਹੋਰ ਦੇ, 200 ਦੇ।
ਨਹੀਂ, 100 200
ਹੋ ਗਈ, ਦੇ ਦੇ, ਚੱਲ ਉੱਥੇ ਦੇ ਦੇ, ਚੱਲ ਯਾਰ ਚੱਲ ਪਰੇ ਹੋ ਜਾ ਯਾਰ।
ਉਹਦੇ ਬੱਕਰੀ ਵੀ ਇਹਨੂੰ ਖੁਸ਼ ਹੋ ਕੇ ਦਿੱਤੀ ਆ।
7300 ਦੀ ਲਿਖਾਈ ਆ ਦੇ, ਚੱਲ ਯਾਰ।
ਹੁਣ ਕੀ ਕਰਿਆ?
ਚੱਲ ਯਾਰ ਤੂੰ ਉਹਦੇ ਕਾਊਂਟਰ ਤੇ।